ਅੱਛਾ, ਉਹ ਤਾਂ ਸੰਦੀਪ ਐਂ ਆ ਗੱਲ।
ਹਾਂ।
ਉਹ ਆਪਦੇ ਨਾਨਕੀ ਵਗ ਗਿਆ।
ਅੱਛਾ ਜੀ।
ਹੈਗਾ ਬਾਹਵਾ ਸਿਆਣਾ ਹੀ ਹੈ ਮੁੰਡਾ ਤਾਂ।
ਜੀ।
ਉਹ ਗਾਹਾਂ ਉਹਦਾ ਮਾਮਾ ਉਹਨੂੰ ਗੱਲ ਕਰਨ ਲੱਗ ਗਿਆ ਉਹਦੇ ਨਾਲ।
ਅੱਛਾ।
ਕਹਿੰਦਾ, ਯਾਰ ਭਾਣਜੇ, ਕਹਿੰਦਾ ਮੈਨੂੰ, ਕਹਿੰਦਾ ਤੇਰੇ ਨਾਨੇ ਨੇ ਬਹੁਤ ਤੰਗ ਕਰਿਆ ਯਾਰ ਪਿੰਡ ਦੇ ਵਿੱਚ, ਕਹਿੰਦਾ।
ਜੀ।
ਕਹਿੰਦਾ, ਕੀ ਗੱਲ ਹੋ ਗਈ?
ਜੀ।
ਕਹਿੰਦਾ, ਗੱਲ ਕੀ ਹੋਣੀ ਹੈ, ਕਹਿੰਦਾ ਹੁਣ ਸਾਡੇ ਇੱਥੇ ਪੰਚਾਇਤੀ ਚੋਣਾਂ ਹੋਣੀਆਂ ਨੇ।
ਜੀ।
ਕਹਿੰਦਾ ਪਿੰਡ ਦਾ ਮਾਹੌਲ ਹੈ ਸਾਰੇ ਨਾਲ ਸਾਡੀ, ਕਹਿੰਦਾ ਮੇਰੀ ਤਾਂ ਵਧੀਆ ਸਾਰਿਆਂ ਨਾਲ ਬਣੀ ਪਈ ਆ।
ਜੀ।
ਹੁਣ ਅਗਲਾ ਆਉਂਦਾ ਹੀ ਹੈ ਵੋਟਾਂ ਨੂੰ।
ਜੀ।
ਕਹਿੰਦਾ ਵੋਟਾਂ ਨੂੰ ਆਇਆ, ਬੰਦਾ ਆ ਗਿਆ, ਕਹਿੰਦਾ ਵੀ ਆ ਕੇ ਕਹਿੰਦਾ, ਬਾਪੂ ਕੀ ਹਾਲ ਹੈ? ਸਤਿ ਸ੍ਰੀ ਅਕਾਲ। ਕਹਿੰਦਾ, ਸਤਿ ਸ੍ਰੀ ਅਕਾਲ। ਦੱਸੋ ਭਾਈ, ਕਿਵੇਂ ਆਏ ਹੋ? ਕਹਿੰਦਾ। ਉਹ ਕਹਿੰਦਾ, ਬਾਪੂ ਤੈਨੂੰ ਪਤਾ ਤਾਂ ਹੈਗਾ ਵੀ ਪੰਚਾਇਤੀ ਚੋਣਾਂ ਚੱਲਦੀਆਂ ਨੇਗੀਆਂ।
ਜੀ।
ਵੀ ਮੈਂ ਤਾਂ ਵੋਟ ਨੂੰ ਆਇਆ ਤੈਨੂੰ, ਵੀ ਮੈਨੂੰ ਵੋਟ ਪਾਈਂ। ਕਹਿੰਦਾ, ਭਾਈ ਪਾ ਦਿਆਂਗੇ, ਮੈਨੂੰ ਨਿਸ਼ਾਨ ਦੱਸ ਦੇ। ਉਹ ਕਹਿੰਦਾ, ਨਿਸ਼ਾਨ ਜੀ, ਕਹਿੰਦਾ ਮੇਰੀ ਬਾਲਟੀ ਹੈ। ਕਹਿੰਦਾ, ਬਸ ਫਿਰ ਭਰ ਦਿਆਂਗੇ, ਕੋਈ ਡਿੱਕਾ ਨਾ ਮੰਨ।
ਅੱਛਾ।
ਉਹ ਖੁਸ਼ ਹੋ ਗਿਆ, ਵਗ ਗਿਆ ਭਾਈ। ਉਹ ਕਹਿੰਦਾ, ਠੀਕ ਹੈ, ਵਧੀਆ ਹੋ ਗਿਆ, ਚਲੋ ਸ਼ੁਕਰ ਹੈ। ਇੰਨੇ ਹੋਰ ਕੈਂਡੀਡੇਟ ਆ ਗਿਆ ਘਰੇ।
ਅੱਛਾ।
ਕਹਿੰਦਾ, ਬਾਪੂ ਸਤਿ ਸ੍ਰੀ ਅਕਾਲ। ਕਹਿੰਦਾ, ਸਤਿ ਸ੍ਰੀ ਅਕਾਲ। ਹੋਰ ਭਾਈ ਠੀਕ ਹੋ? ਕਹਿੰਦਾ, ਹਾਂਜੀ ਠੀਕ ਹੈ। ਕਿਵੇਂ ਆਏ ਹੋ ਭਾਈ? ਕਹਿੰਦਾ ਜੀ ਤੁਹਾਨੂੰ ਪਤਾ ਤਾਂ ਹੈਗਾ, ਦੇਖੋ ਪੰਚਾਇਤੀ ਚੋਣਾਂ ਚੱਲਦੀਆਂ ਨੇ, ਵੀ ਮੈਂ ਤਾਂ ਤੁਹਾਨੂੰ ਵੋਟ ਕਹਿਣ ਆਇਆ। ਕਹਿੰਦਾ, ਭਾਈ ਤੁਸੀਂ ਜੇ 20-30 ਮਿੰਟ ਪਹਿਲਾਂ ਆ ਗਏ ਹੁੰਦੇ, ਫਿਰ ਤਾਂ ਦੇਖੋ ਤੁਹਾਡੀ ਵੋਟ ਪੱਕੀ ਸੀ। ਪਰ ਹੁਣ ਤਾਂ ਮੈਂ ਜ਼ਬਾਨ ਦੇਤੀ। ਕਹਿੰਦਾ, ਬਾਪੂ ਕਿਹਨੂੰ ਜ਼ਬਾਨ ਦੇਤੀ? ਕਹਿੰਦਾ, ਬਾਲਟੀ ਵਾਲੇ ਨੂੰ। ਉਹ ਕਹਿੰਦਾ, ਬਾਲਟੀ ਵਾਲੇ ਨੂੰ? ਕਹਿੰਦਾ ਵੀ ਹੁਣ ਤਾਂ ਨਹੀਂ। ਕਹਿੰਦਾ, ਗਾਹਾਂ ਵਾਲੀ ਵਾਰੀ ਜਦੋਂ ਤੂੰ ਉੱਠਿਆ, ਕਹਿੰਦਾ ਉਦੋਂ ਪਾ ਦੂੰ।
ਅੱਛਾ।
ਉਦੋਂ ਤੇਰੇ ਨਾਲ ਪੱਕੀ ਹੈ।
ਅੱਛਾ।
ਉਹ ਨਾਰਾਜ਼ ਜਿਹਾ ਹੋ ਕੇ, ਬਾਪੂ ਕਹਿੰਦਾ ਵੋਟ ਤਾਂ ਮੈਨੂੰ ਹੁਣ ਚਾਹੀਦੀ ਹੈ, ਉਦੋਂ ਨੂੰ ਮੈਂ ਖੜ੍ਹਾ ਹੋਊਂ ਕਿ ਨਹੀਂ ਹੋਊਂਗਾ।
ਅੱਛਾ।
ਕਹਿੰਦਾ, ਭਾਈ ਹੁਣ ਤੁਸੀਂ ਜਿਵੇਂ ਮਰਜ਼ੀ ਕਰੋ, ਕਹਿੰਦਾ ਮੇਰੀ ਤਾਂ ਵੋਟ ਪੱਕੀ ਉਹਨੂੰ ਗਈ।
ਅੱਛਾ।
ਉਹ ਵਿਚਾਰੇ ਮੂੰਹ ਜਿਹਾ ਲੈ ਕੇ ਵਗ ਗਏ ਗੁੱਸੇ ਜਿਹੇ ਹੋ ਕੇ ਵੀ ਯਾਰ ਸਾਨੂੰ ਸਿੱਧਾ ਹੀ ਜਵਾਬ ਦੇ ਤਾ।
ਵੀ ਐਂ ਕਹਿ ਦਿੰਦਾ ਵੀ ਚੱਲ ਪਾ
ਵੀ ਐਂ ਕਹਿ ਦਿੰਦਾ ਬਈ ਪਾ ਦਿੰਦੇ।
ਹਾਂ।
ਤੇ ਉਦੋਂ ਬਾਅਦ ਕਹਿੰਦਾ ਮੈਂ ਜਦੋਂ ਉਹ ਵਗ ਗਏ, ਕਹਿੰਦਾ ਮੈਂ ਆਖਿਆ, ਬਾਪੂ ਵੀ ਕੀ ਤੈਂ ਕਰਿਆ?
ਹਾਂ।
ਕਹਿੰਦਾ, ਕਿਉਂ? ਕਹਿੰਦਾ, ਮੈਂ ਕੀ ਕਰਨਾ ਸੀ? ਕਹਿੰਦਾ, ਤੂੰ ਐਂ ਕਹਿ ਦਿੰਦਾ ਵੀ ਪਾ ਦਿਆਂਗੇ।
ਹਾਂ।
ਉਹ ਕਹਿੰਦਾ, ਮੈਂ ਝੂਠ ਕਿਉਂ ਬੋਲਾਂ? ਕਹਿੰਦਾ, ਮੈਨੂੰ ਕੀ ਲੋੜ ਹੈ, ਕਹਿੰਦਾ, ਝੂਠ ਬੋਲਣ ਦੀ? ਕਹਿੰਦਾ, ਜਦੋਂ ਮੈਂ ਵੋਟ ਤਾਂ ਉਹਨੂੰ ਪਾਉਣੀ, ਬਸ ਉਹਨੂੰ ਪਾਤੀ, ਉਹਨੂੰ ਪਾਊਂਗਾ।
ਹਾਂ।
ਉਹ ਕਹਿੰਦਾ, ਇਹੋ ਜਿਹਾ, ਕਹਿੰਦਾ, ਚੰਗੇ ਭਲੇ, ਕਹਿੰਦਾ 10 ਬੰਦੇ ਘਰੋਂ, ਕਹਿੰਦਾ, ਰਸਾ ਕੇ ਭੇਜਤੇ, ਦੱਸ, ਕਹਿੰਦਾ ਹੁਣ ਇਹਨੂੰ ਕੀ ਕਰੀਏ, ਇੰਨੇ ਸੱਚੇ ਬੰਦੇ ਨੂੰ, ਕਹਿੰਦਾ।
ਬੜਾ ਬੰਦਾ ਪਰੇਸ਼ਾਨ ਹੋਇਆ ਪਿਆ ਜੀ।
ਹੋਰ ਯਾਰ, ਕਹਿੰਦਾ ਹੁਣ ਮੈਨੂੰ ਤਾਂ ਪਰੇਸ਼ਾਨ ਕਰਤਾ, ਦੱਸ, ਕਹਿੰਦਾ ਕੀ ਕਰੀਏ? ਕਹਿੰਦਾ ਵਧੀਆ ਮੂੰਹ ਲੱਗਦੇ ਬੰਦੇ ਸੀ ਉਹ।
ਅੱਛਾ, ਵੀ ਜਦੋਂ ਵੋਟਾਂ ਆ ਜਾਂਦੀਆਂ, ਹਾਂ, ਮੈਨੂੰ ਡਰ ਲੱਗਣ ਲੱਗ ਜਾਂਦਾ, ਪਤਾ ਨਹੀਂ ਕੀ
ਕਹਿੰਦਾ ਵੀ ਜਦੋਂ ਹੁਣ ਵੋਟਾਂ ਆਉਂਦੀਆਂ, ਕਹਿੰਦਾ ਮੈਨੂੰ ਐਂ ਲੱਗੂ ਵੀ ਪਤਾ ਨਹੀਂ ਕੀ ਕਿਸੇ ਨੂੰ ਕੀ ਕਹੂਗਾ। ਇਹੋ ਜਿਹਾ ਕਹਿੰਦਾ ਸਾਡਾ ਬਾਪੂ ਹੈ।